ਨਾਮ ਕੋਮਲप्रीत कौर ਕੀ ਗੱਲਬਾਤ ਹੈ ਜਿਹੜੀ ਇਹ ਅੰਦਰ ਹੈ ਤੇ ਇਹ ਆਇਆ ਥਾਰੇ ਮੇਰਾ ਕਿਸੇ ਮਲਪੀ ਮੇਰੇ ਬਹੁਤ ਬੋਏਫ੍ਰੈਂਡ ਸੀਗਾ ਉਹਨਾਂ ਨਾਲ ਮੇਰਾ ਰਿਲੇਸ਼ਨ ਰਿਆ 1.5 ਸਾਲ ਉਸ ਬਾਅਦ ਉਹਨਾਂ ਨੇ ਮਮਾ ਘਰੇ ਗਏ ਸੀ ਤੇ ਉਹਨਾਂ ਨੇ ਨਾ ਕਰ ਦਿੱਤੀ ਵਿਆਹ ਲਈ ਤੇ ਫਿਰ ਮੈਂ ਸੁਸਾਇਸਾਈਡ ਕਰਨ ਦੀ ਕੋਸ਼ਿਸ਼ ਕੀਤੀ ਉਸ ਬਾਅਦ ਸਾਡਾ ਸਟੈਂਪ ਪੇਪਰ ਤੇ ਲਿਖਾਈ ਹੋਈ ਸੀ 11ਵੇਂ ਮਹੀਨੇ ਵਿਆਹ ਹੋਗਾ ਫਿਰ ਮੁੱਕ ਰਿਆ ਫਿਰ ਅਸੀਂ ਦਰਖਾਸਤ ਦਿੱਤੀ ਤੇ ਹੁਣ ਫਿਰ ਸਾਰੇ ਮਰ ਪਰਿਵਾਰ ਪੰਚਾਇਤ ਚ ਹਾਂ ਕਰ ਦਿੰਦਾ ਤੇ ਬਾਅਦ ਵਿੱਚ ਉਹਨਾਂ ਨੇ ਝੂੜੀਆਂ ਪੋਵਾਈਆਂ ਤੇ ਫਿਰ ਵਿਆਹ ਕੱਲ ਸੀ ਮੇਰਾ ਤੇ ਕੱਲੋਂ ਭੱਜ ਗਿਆ ਕਿੱਥੋਂ ਦਾ ਸੀ ਮੁੰਡਾ ਹਾਂ ਮੁੰਡਾ ਮਕਬੂਲ ਪਰੇ ਦਾ ਸੀ ਕਿੰਨੀ ਦਿਨ ਹੋ ਗਈ ਦਾ ਰਿਲੇਸ਼ਨ ਚ ਕਿੰਨੀ ਦਿਨ ਹੋ ਰਿਹਾ ਸਾਡਾ ਰਿਲੇਸ਼ਨ 1.5 ਸਾਲ ਚੱਲਿਆ ਹਾਂਜੀ ਤੇ ਅੱਛਾ ਕੱਲ ਵਿਆਹ ਸੀ ਸਾਰੀਆਂ ਤਿਆਰੀਆਂ ਹੋਈਆਂ ਸੀ ਹਾਂਜੀ ਅੱਛਾ ਤੇ ਉਹ ਭੱਜ ਗਿਆ ਹਾਂਜੀ ਤੇ ਉਹਨਾਂ ਦੇ ਮਾਪੇ ਵੱਲੋਂ ਕੀ ਕਿਹਾ ਗਿਆ ਉਹਨਾਂ ਦੇ ਮਾਪਿਆਂ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ ਉਹ ਵੀ ਸਾਰੇ ਚਲੇ ਗਏ ਹੋਏ ਨੇ ਮੈਂ ਤੁਹਾਡੇ ਸਾਨੂੰ ਸਾਰਿਆਂ ਦੀ ਚਾਹਲ ਹੋ ਗਈ ਹੈ ਹਾਂਜੀ ਹੁਣ ਤੁਸੀਂ ਥਾਣੇ ਨੂੰ ਕੀ ਮੰਗੀ ਕਰਦੇ ਹੋ ਅਸੀ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ ਉਹਨੂੰ ਜੇਲ੍ਹ ਹੋਵੇ ਮੁੰਡੇ ਦੀ ਉਮਰ ਕਿੰਨੀ ਸੀ 22 ਸਾਲ ਇਹ ਮਕਬੂਲਪੁਰੇ ਦਾ ਇਥੋਂ ਦਾ ਮਸਲਾ ਵਾ ਇੱਕ ਲੜਕੀ ਆ ਕੋਮਲ ਨਾ ਤੇ ਘਰ ਤੋਂ ਘੱਟ ਵੀ ਡੇ ਸਾਲ ਹੋ ਗਏ ਆ ਇੱਕ ਲੜਕਾ ਉਹਨੇ ਇਹਦੇ ਨਾਲ ਸੰਬੰਧ ਬਣਾਏ ਉਸ ਤੋਂ ਬਾਅਦ ਕੋਈ ਮਤਲਬ ਵਿਆਹ ਕਰੇ ਉਹਨੇ ਕਿਹਾ ਕਿ ਮੈਂ ਵਿਆਹ ਕਰਾਣਾਗਾ ਇਹਨਾਂ ਨੇ ਉਹ ਚੂੜੀ ਫੰਕਸ਼ਨ ਰੱਖਿਆ ਉੱਥੇ ਵੀ ਆਏ ਉਹਨੂੰ ਚੂੜੀਆਂ ਵੀ ਪਾਈਆਂ ਸਾਰਾ ਕੁਝ ਕੀਤਾ ਜਿਸ ਦਿਨ ਵਿਆਹ ਹੋਣਾ ਸੀ 28 ਤਰੀਕ ਵਾਲੇ ਦਿਨ ਉਹ ਸਾਰਾ ਪਰਿਵਾਰ ਘਰੋਂ ਪਾਜੀ ਠੀਕ ਇਹ ਉਹਨਾਂ ਦੇ ਮਾਪੇ ਉਹ ਵੀ ਮੁੰਡੇ ਦਾ ਆ ਮਾਂ ਮਾਂ ਵੀ ਅੱਛਾ ਮੋਕੇ ਤੇ ਤੁਹਾਨੂੰ ਆ ਕਿ ਆਸ਼ਾ ਜੀ ਤੁਹਾਨੂੰ ਪ੍ਰਸ਼ਾਸ਼ਕ ਦੇਖੋ ਐਸਾ ਚੋ ਸਾਬ ਕਹਿੰਦੇ ਆ ਵੀ ਤੁਸੀਂ ਸੀਪੀ ਸਾਹਿਬ ਨੂੰ ਦਰਖਾਸਤ ਮਾਰਕ ਕਰੋ ਇਹ ਮੈਟਰ ਨੂੰ 6 ਮਹੀਨੇ ਹੋ ਗਏ ਆ ਮਤਲਬ 6 ਛੇ ਮਹੀਨੇ ਪਿਛੇ ਆ ਤੇ ਇਹਨੂੰ ਇਸ ਕਰਕੇ ਤੁਸੀਂ ਐਪਲੀਕੇਸ਼ਨ ਉਥੋਂ ਦੋਗੇ ਤੇ ਫੇਰ ਮੈਂ ਇਨਕੁਆਰੀ ਦੇ ਵਿੱਚ ਇਹਨੂੰ ਪਰਚੇ ਨੂੰ ਉਹਨਾਂ ਦੇ ਦਰਜ ਕਰੂੰਗਾ ਜਿਹੜੇ ਛੇ ਮਹੀਨੇ ਹੋ ਗਏ ਤੁਸੀਂ ਕਹਿ ਰਹੇ ਹੋ ਕਿਸ ਚੀਜ਼ ਨੂੰ ਛੇ ਮਹੀਨੇ ਹੋ ਗਏ ਛੇ ਮਹੀਨਿਆਂ ਦਾ ਵਿਆਹ ਨੂੰ ਕਿਹਾ ਹੈ ਨਾ ਕਿ ਛੇ ਮਹੀਨੇ ਬਾਅਦ ਵਿਆਹ ਕਰਾਂਗੇ ਵਿਆਹ ਕਰਾਂਗੇ ਹਾਂਜੀ ਠੀਕ ਹੈ ਜੀ ਟਾਈਮ ਲਿਆ ਵਿਆਹ ਦੀਆਂ ਫਿਰ ਅੱਜ ਸਾਰੀਆਂ ਤਿਆਰੀਆਂ ਹੋਈਆਂ ਸਾਰੀਆਂ ਤਿਆਰੀਆਂ ਕੱਲ ਹੋਈਆਂ ਤੇ ਘਰੋਂ ਭੱਜ ਗਏ ਤਕ ਲੱਗਦਾ ਨਹੀਂ ਕਿ ਪੁਰਸੋ ਉਹ ਲੋ ਮੋਕੇ ਦੇ ਪਰਚਾ ਦਰਜ ਹੋਣਾ ਚਾਹੀਦਾ ਸੀਗਾ ਹੋਣਾ ਚਾਹੀਦਾ ਇਸ ਮੌਕੇ ਤੇ ਤੇ ਫਿਰ ਕੀ ਵਜ੍ਹਾ ਹੈ ਕਿ ਜਿਹੜਾ ਸੀਪੀ ਸਾਹਿਬ ਕਹਿੰਦੇ ਕਿ ਇਹਨਾਂ ਕੋਲ ਇੰਨੀ ਪਾਵਰ ਨਹੀਂ ਹੈਗੀ ਕਿ ਜਿਹੜਾ ਸੀਪੀ ਸਾਹਿਬ ਤਾਂ ਮਾਰਕਰ ਉਹਨੇ ਕੋਈ ਕਹਿਦੇ ਆ ਅਸੀਂ ਬੇਇਮਾਨੀ ਹੋ ਗਈ ਕੋਈ ਨਾ ਕੋਈ ਚੱਕਰ ਹੈਗਾ ਆਪੇ ਪ੍ਰਸ਼ਾਸਨ ਦੱਸੂਗਾ ਇਹ ਗੱਲ ਦਾ ਇਹਨਾਂ ਨੂੰ ਛੱਡਣਾ ਥੋੜੀ ਅਸੀਂ ਇਹਨੂੰ ਪਰਚਾ ਦਰਜ ਕਰਾ ਕੇ ਛੱਡਣਾ ਤੇ ਜੇ ਨਹੀਂ ਪਰਚਾ ਦਰਜ ਹੁੰਦਾ ਜਿਵੇਂ ਕਿ ਨਹੀਂ ਕੋਈ ਕਾਰਵਾਈ ਕਰਦੇ ਤੇ ਤੁਹਾਡਾ ਕੀ ਤੁਸੀਂ ਕੀ ਅਗਲਾ ਐਕਸ਼ਨ ਕਰੋਗੇ ਉਹ ਇਹਨਾਂ ਦੇ ਬੂਹੇ ਘੜੀ ਇਹਨਾਂ ਦਾ ਪਿੱਠ ਸਾ ਆਪਾਂ ਕਰਾਂਗੇ ਜੀ ਇੱਥੇ ਧਰਨਾ ਲੱਗੇਗਾ ਮੈਂ ਕਹਿੰਦਾ ਹਾਂ ਕੁੜੀ ਦਾ ਮੈਂ ਚਾਚਾ ਹੀ ਲਾ ਲਵਾਂ ਠੀਕ ਜੇ ਇਹ ਕੁੜੀ ਕਰਕੇ ਮੈਂ ਦਰਖਾਸਤ ਦਿੱਤੀ ਠੀਕ ਹੈ ਅੱਜ ਤੋਂ 6 ਮਹੀਨੇ ਪਹਿਲੇ ਕੁੜੀ ਨੇ ਕੁਝ ਖਾ ਲਿਆ ਸੀ ਠੀਕ ਹੈ ਉਦੋਂ ਵੀ ਇਹਦੇ ਮਾਪਿਓਂ ਕਹਿੰਦੇ ਸੀ ਵਹੀ ਵੀ ਤੜਨਾ ਵਿਆਹ ਕਰਾਂਗੇ 6 ਮਹੀਨੇ ਟਪਾ ਗਏ ਫਿਰ 2 ਮਹੀਨੇ ਲੈ ਗਏ ਫਿਰ ਨਹੀਂ ਵਿਆਹ ਕੀਤਾ 28 ਤਰੀਕ ਦਾ ਸਭਾ ਵਾਦਾ ਕਰਕੇ ਮਹਿਲਾ ਮੰਡਲ ਆਹੀ ਉੱਥੇ ਲਹਾਇਆ ਵੀ ਹੈ 28 ਤਰੀਕ ਨੂੰ ਤਾਂ 28 ਤਰੀਕ ਦਾ ਹੀ ਵਿਆਹ ਕਰਾਂਗੇ 28 ਤਰੀਕ ਤੇ ਇਹਨਾਂ ਧੋਖਾ ਦੇ ਕੇ ਫਿਰ ਨਿਕਲ ਗਏ ਮਾਪਿਓਂ ਨਾਲ ਸਹਿਮਤਾ ਚੀਜ਼ ਨਾ ਜਿਹੜੇ ਇਹਨਾਂ ਦੇ ਪ੍ਰਧਾਨ ਆ ਉਹ ਸਾਨੂੰ ਧੋਖੇ ਹੀ ਰੱਖਲੇ ਸੀ ਤੋ ਖੇਡਾ ਕੇ ਨਾ ਗੁੰਮਰਾ ਕਰਕੇ ਉਹਨਾਂ ਨੇ ਇਦਾਂ ਕੀਤਾ ਸਾਡੇ ਨਾਲ ਜਦੋਂ ਪਹਿਲੇ ਸਹਿਮਤੀ ਹੋਈ ਹੀ ਤੇ ਜਿਹੜੇ ਉਸ ਟਾਈਮ ਤੇ ਜਿਹੜੇ ਉਹਨਾਂ ਵੱਲੋਂ ਬੰਦੇ ਤੁਰੇ ਸੀਗੇ ਉਹ ਉਹਨਾਂ ਨਾਲ ਗੱਲਬਾਤ ਹੋਈ ਹੈ ਇਸ ਵੇਲੇ ਹੋਈ ਸੀ ਹੁਣ ਉਹ ਕਹਿੰਦੇ ਉਹ ਕਹਿ ਰਹੀ ਸਾਡੇ ਹੱਥੋਂ ਬਾਅਦ ਆਈ अच्छा जी ਤੇ ਹੁਣ ਅੱਜ ਤੁਸੀਂ ਇੱਥੇ ਪਹੁੰਚੇ ਉਹ ਵਿਆਹ ਦੀਆਂ ਰਸਮਾਂ ਵੀ ਹੋ ਚੁੱਕੀਆਂ ਹੀ ਸਾਰੀਆਂ ਹਾਂਜੀ ਸਭ ਕੁਝ ਉਸ ਸੁੱਕਾ ਤੇ ਕੀ ਹੋਇਆ ਕੀ ਆ ਮੁੰਡਾ ਰਾਤ ਭੱਜ ਗਿਆ ਕਿ ਕਿਦਾਂ ਕੀ ਪਤਾ ਲੱਗਾ ਕਿ ਮੁੰਡਾ ਜਿਹੜਾ ਭੱਜ ਗਿਆ ਤੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਹੈਗਾ ਦੇਖੋ ਜੀ ਸਾਨੂੰ ਤੇ ਇਹ ਕਹਿੰਦੇ ਜੀ ਅਹੀਂ ਤੁਸੀਂ ਤਿਆਰੀਆਂ ਕਰੋ ਉਹੀ ਸਵੇਰੇ ਬਰਾਤ ਲੈ ਕੇ ਆ ਰਹੇ ਆ ਹਾਂਜੀ ਠੀਕ ਆ ਜਦੋਂ ਆਪਾਂ ਤਿਆਰੀਆਂ ਦੁਰੀਆਂ ਕੀਤੀਆਂ ਕੋਈ ਬਰਾਦਰੀ ਮੁੜ ਕੇ ਮੌਕੇ ਤੇ ਆਣ ਕੇ ਸਾਨੂੰ ਕਹਿਤਾ ਜੀ ਮੁੰਡਾ ਘਰੋਂ ਭੱਜ ਗਿਆ ਸਾ ਤੁਹਾਨੂੰ ਕਿੰਨੇ ਵੇ ਪਤਾ ਲੱਗਾ ਕਿ ਮੁੰਡਾ ਭਾਗ ਕਿੰਨੇ ਵੇ ਪਤਾ ਲੱਗਾ ਇਹ ਸਾਨੂੰ 12 ਵਜੇ 12 ਵਜੇ ਪਤਾ ਲੱਗਾ ਜੀ ਉਹ ਆਪਾਂ ਤਿਆਰੀਆਂ ਕਰਦੇ ਵੇ ਇੱਥੇ ਤਿਆਰੀਆਂ ਹੀ ਲੱਗੀਆਂ ਸਾਨੂੰ ਪਤਾ ਨਹੀਂ 12 ਵਜੇ ਆਣ ਕੇ ਕਹਿ ਦਿੱਤਾ ਅਸੀਂ ਸਾਰਾ ਸਮਾਨ ਲੈਣ ਦਾ ਵਾ ਪਰੋਣੇ ਆ ਗਏ ਸਾਡੇ ਘਰ ਬੈਠੇ ਦੇ ਆ ਤੇ ਅਸੀਂ ਕੀ ਮੂੰਹ ਦਿਖਾਣਾ ਸੀ ਇਹਨਾਂ ਨੂੰ ਕਿੰਨੀ ਤਰੀਕਾ ਵਿਆਹ 28 ਤਰੀਕ ਕੱਲ ਦਾ ਹੀ ਹੈ ਵਿਆਹ ਅੱਛਾ ਕੱਲ ਦਾ ਵਿਆਹ ਹਾਂਜੀ ਤੇ ਹੁਣ ਥਾਣੇ ਆਇਓ ਕੀ ਮੰਨ ਕਰਦੇ ਮੰਗ ਇਹੀ ਆ ਸਾਨੂੰ ਸਾਫ ਦਿੱਤਾ ਜਾਵੇ ਨਹੀਂ ਤੇ ਇਹਦੇ ਪਰਚਾ ਕਰੋ ਪਰਿਵਾਰ ਸਾਰਾ ਅੰਦਰ ਤੋਂ ਕੋ ਮਾਪਿਆਂ ਨਾਲ ਹੈ ਨਾ ਸਹਿਮਤ ਅਛਾ ਪੰਮਾ ਵੇ ਪੂਰਾ ਹਾਂਜੀ ਕਿਉਂਕਿ ਮਾਪੋ ਨਾਲ ਜਾਇਆ ਚੂੜੀ ਫੰਕਸ਼ਨ ਕਰਕੇ ਗਿਆ ਤੇ ਮਾਪੇ ਨੂੰ ਇਹ ਨਹੀਂ ਪਤਾ ਵੀ ਮੁੰਡਾ ਰਾਤ ਕਿੱਧਰ ਭੱਜ ਗਿਆ ਕਰੋ ਮਾਪੋ ਦੇ ਹੱਥ ਹੈ ਨਾਲ ਵਿੱਚ ਜਿਹੜੇ ਪ੍ਰਧਾਨ ਉਹਨਾਂ ਦਾ ਵੀ ਇੱਥੇ ਹੱਥ ਹੈ ਜੀ ਉਹ ਗੁੰਮਰਾ ਕਰ ਰਹੇ ਹਨ ਨੂੰ ਠੀਕ ਜੋ ਬੋਲੇ ਜੋ ਬੋਲੇ 1000 ਰੁਪਏ ਸ੍ਰੀ ਭਗਵਾਨ 발ਮੀਕੀ ਮਹਾਰਾਜ ਕੀ ਜੀ ਮੈਂ ਕਮਲਜੀਤ ਕੋਰ ਡਿਸਟ੍ਰਿਕਟ ਚੇਅਰਮੈਨ ਊਮਨਸ ਵਿੰਗ 발ਮੀਕ ਸੰਸਥਾ ਵੱਲੋਂ ਸਰ ਇਹ ਕੁੜੀ ਦੇ ਨਾਲ ਬਹੁਤ ਹੀ ਜ਼ਿਆਦਾ ਤੱਕਾ ਹੋ ਰਿਹਾ ਹੈ ਜੋ ਕਿ ਸਦਾ ਕੁੜੀਆਂ ਨਾਲ ਹਮੇਸ਼ਾ ਤੋਂ ਹੁੰਦਾ ਆ ਤੇ ਹੁਣ ਨਾ ਨਹੀਂ ਚਾਹੀਦਾ ਮੁੰਡੇ ਨੇ ਉਹਦੇ ਨਾਲ ਪੂਰੇ 1.5 ਸਾਲ ਰਿਲੇਸ਼ਨ ਰੱਖੇ ਰਿਲੇਸ਼ਨ 'ਚ ਰਹਿਣ ਤੋਂ ਬਾਅਦ ਉਹਨੂੰ ਪਹਿਲਾਂ ਤਾਂ ਵਿਆਹ ਦਾ ਲਾਰਾ ਲਾਇਆ ਜੋ ਕਿ ਉਹਨੇ ਲਾਰੇ ਨੂੰ ਮੁੱਕਰ ਗਿਆ ਤਾਂ ਕੁੜੀ ਨੇ ਸੁਸਾਇਸਾਈਡ ਅਟੈਂਪ ਕੀਤਾ ਸੋ ਸੁਸਾਇਸਾਈਡ ਅਟੈਂਪ ਕਰਨ ਤੋਂ ਬਾਅਦ ਮੁੰਡੇ ਨੇ ਬਾਕਾਇਦਾ ਸਟੈਂਪ ਪੇਪਰ ਤੇ ਲਿਖ ਕੇ ਦਿੱਤਾ ਕਿ ਮੈਂ ਤੇਰੇ ਨਾਲ ਮੈਰਿਜ ਕਰਾਂਗਾ ਉਸ ਤੋਂ ਬਾਅਦ ਫਿਰ ਮੁੱਕਰ ਗਿਆ ਨੈਕਸਟ ਇਹਨਾਂ ਨੇ ਫਿਰ ਪੰਚਾਇਤ ਵਿੱਚ ਕੇਸ ਲੈ ਕੇ ਗਏ ਪੰਚਾਇਤ ਵਿੱਚ ਵੀ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਕਰਾਂਗਾ ਬਟ ਉਹ ਥਰਡ ਟਾਈਮ ਫਿਰ ਮੁੱਕਰ ਗਿਆ ਹੁਣ ਫਿਰ ਉਹਨੇ ਹੀ ਕਿਹਾ ਕਿ ਮੈਂ ਮੈਰਿਜ ਦੀ ਡੇਟ ਦਿੱਤੀ ਸੀ ਇਹਨਾਂ ਨੇ ਨਵੰਬਰ ਦੀ ਨਵੰਬਰ ਤੋਂ ਹੁਣ ਆਪਾਂ ਜਨਵਰੀ ਦੀ ਉਹਨਾਂ ਨੇ ਡੇਟ ਦੇ ਦਿੱਤੀ ਕਿ ਜਨਵਰੀ ਦੀ 28 ਤਰੀਕ ਨੂੰ ਮੈਰਿਜ ਹੋਵੇਗੀ ਤਾਂ ਚੂੜੀਆਂ ਵੀ ਬਕਾਇਦਾ ਪਾ ਕੇ ਗਏ ਇਹਨੂੰ ਆਪ ਤਾਂ ਡੇਟ ਦੇਣ ਤੋਂ ਬਾਅਦ ਡੇਟ ਵਾਲੇ ਦਿਨ ਉਹ ਖੁਦ ਭੱਜ ਗਿਆ ਇਸ ਤੋਂ ਪਹਿਲੇ ਤੇ ਪੁਲਿਸ ਨੇ ਕੇਸ ਬਾਰੇ ਕਪਰੇਟ ਕੀਤੀ ਸੀ ਤੁਸੀਂ ਹਾਂਜੀ ਇਹਨਾਂ ਨੇ ਇੱਕ ਦੋ ਵਾਰੀ ਆਏ ਕਿ ਮਤਲਬ ਇਦਾਂ ਮੁਕਰਦੇ ਪਏ ਨੇ ਵਿਆਹ ਤੋਂ ਤਾਂ ਬਟਨ ਦੀ ਕੋਈ ਸੁਣਵਾਈ ਨਹੀਂ ਹੋਈ ਸਾਰਾ ਪਰਿਵਾਰੀ ਫਰਾਰ ਹੈ ਹਾਂਜੀ ਸਾਰਾ ਪਰਿਵਾਰੀ ਫਰਾਰ ਫਰਾਰ ਹੈ ਗਿਆ ਤੇ ਮੁੰਡਾ ਜਿਹੜਾ ਆ ਉਹ ਤਾਂ ਘਰ ਵਾਲੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਗਵਾਚ ਗਿਆ ਨਹੀਂ ਘਰ ਵਾਲੇ ਜਿਹਦੇ ਮੁੰਡੇ ਦੇ ਮਾਪਿਓ ਇੱਥੇ ਹੈਗੇ ਕਿ ਉਹ ਵੀ ਇੱਥੇ ਨਹੀਂ ਆ ਉਹਨਾਂ ਨੇ ਇਹਨਾਂ ਨਾਲ ਗੱਲ ਹੋਈ ਸੀ ਤਾਂ ਕਹਿੰਦੇ ਸੀ ਕਿ ਮਤਲਬ ਸਾਡਾ ਮੁੰਡਾ ਫਰਾਰ ਮਤਲਬ ਗਵਾਚ ਗਿਆ ਸਾਨੂੰ ਖੁਦ ਨਹੀਂ ਪਤਾ ਵੀ ਕਿੱਥੇ ਗਿਆ ਤੁਹਾਨੂੰ ਤੁਹਾਡੇ ਸਾਹਮਣੇ ਸਾਨੂੰ ਪਤਾ ਸਾਰਾ ਪਰਿਵਾਰ ਨੂੰ ਵੀ ਕਿੱਥੇ ਗਿਆ ਸਰ ਪਤਾ ਹੀ ਆ ਤਾਂ ਸਾਰੇ ਹੁਣ ਆਪ ਵੀ ਕਰਨੀ ਹੈਗੇ ਹੋ ਤੁਸੀਂ ਇੱਥੇ ਪੁਲਿਸ ਸਟੇਸ਼ਨ ਆਏ ਜੇ ਇਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਪੁਲਿਸ ਸਟੇਸ਼ਨ ਪੁਲਿਸ ਸਟੇਸ਼ਨ ਵੱਲੋਂ ਹਜੇ ਸਾਡੀ ਐਸ ਐਚ ਓ ਸਾਹਿਬ ਨਾਲ ਜੋ ਮੀਟਿੰਗ ਨਹੀਂ ਹੋਈ ਅਜੇ ਆਪਾਂ ਪਰਚਾ ਦਰਜ ਕਰਵਾਉਣ ਆਏ ਆ ਜੇ ਉਹਨਾਂ ਨਾਲ ਬੈਠਦੇ ਆ ਗੱਲ ਕਰਦੇ ਆ ਕੀ ਕਹਿੰਦੇ ਨੇ ਫਿਰ ਦੇਖਦੇ ਆ ਜੇ ਸਾਡੀ ਸੁਣਵਾਈ ਨਹੀਂ ਹੋਏਗੀ ਤਾਂ ਆਪਾਂ ਬੰਦੀ ਕਾਰਵਾਈ ਅੱਗੇ ਕਰਵਾਵਾਂਗੇ ਜ਼ਰੂਰ ਕੁੜੀ ਕਿਨੇ ਸਾਲਾਂ ਦੀ ਕੀ ਜੀ ਕੁੜੀ ਜੀ 18 ਕੰਪਲੀਟ ਆ 19 ਦੇ ਚੱਲ ਰਿਹਾ ਹੈ ਰਨਿੰਗ ਹੈ ਮੁੰਡਾ ਮੁੰਡਾ 22 ਸਾਲ ਦਾ ਦੱਸਿਆ ਜਾ ਰਿਹਾ ਹਾਂਜੀ ਇਹ ਇਹਨਾਂ ਦਸਨ ਮੁਤਾਬਕ ਲੜਕੀ ਦੀ ਦਰਖਾਸਤ ਮੁਤਾਬਕ ਦੱਸਣ ਦੇ ਇਹਨਾਂ ਦੋਨਾਂ ਦਾ ਫੇਅਰ ਹੀ ਕਿਤੇ ਪਹਿਲਾਂ ਬਾਅਦ ਚ ਇਹਨਾਂ ਦਾ ਚਲੋ ਇਕਰਾਰਨਾਮਾ ਹੋ ਗਿਆ ਕਿ ਅਸੀਂ ਮੈਰਿਜ ਕਰ ਲੈਣੀ ਆ ਤੇ ਮੈਰਿਜ ਦਰਾਂ ਹੁਣ ਮੁੰਡਾ ਭੱਜ ਚੁੱਕਾ ਕਰੋ ਮੁੰਡਾ ਘਰੇ ਨਹੀਂ ਹੈਗਾ ਤੇ ਇਹਨਾਂ ਦਾ ਅਸੀਂ ਦਰਖਾਸਤ ਨੂੰ ਕਹਦੇ ਹਾਂ ਦੋ ਇੱਕ ਨਹੀਂ ਪਰਤਾਲ ਕਰਦੇ ਆ ਪ੍ਰੋਪਰ ਤੇ ਲੜਕੀ ਤੇ ਉਹ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ ਤੇ ਉਹ ਹੀ ਪੜਤਾਲ ਕਰਾਂਗੇ ਦਰਖਾਸਤ ਲੈ ਕੇ ਜੋ ਕਾਨੂੰਨ ਹੁੰਦਾ ਉਹ ਬੰਦੀ ਕਾਰਵਾਈ ਕਰਾਂਗੇ ਜੀ ਸਰ ਇਹਦਾ ਕਿੱਥੋਂ ਦਾ ਰਹਿਣ ਵਾਲਾ ਹੈ ਲੜਕੇ ਦਾ ਨਾਮ ਮਨਦੀਪ ਸਿੰਘ ਆ ਉਹ ਲੋਕਲ ਮਕਬੂਲਪੁਰ ਥਾਣੇ ਦੇ ਏਰੀਆ ਦਾ ਰਹਿਣਾ ਨਾ ਅੱਛਾ ਹਾਂ ਜੀ ਤੇ ਬਾਕੀ ਵਿਆਹ ਦੀ ਜਿਵੇਂ ਤਿਆਰੀਆਂ ਹੋ ਚੁੱਕੀਆਂ ਇਹ ਮੌਕੇ ਦੇ ਜਿਹੜਾ ਆਪਾਂ ਜਿਹਾ ਤੇ ਮੌਕੇ ਦੇ ਉੱਤੇ ਕੋਈ ਕਾਰਵਾਈ ਇਸ ਟਾਈਮ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਉਹ ਤੇ ਬਾਰੇ ਅਸੀਂ ਪੜਤਾਲ ਕਰਨਾ ਹੈ ਸਾਰਾ ਪੜਤਾਲ ਕਰਾਂਗੇ ਜੋ ਵੀ ਪੜਤਾਲ ਦੇਣ ਦੱਤ ਸਾਹਮਣੇ ਲਿਆਵਾਂਗੇ ਤਫ਼तीश ਮੁੰਡਾ ਹੈ ਕਿੰਨੇ ਕਿਸਾਲਾਂ ਦਾ ਮੁੰਡਾ ਇਹਨਾਂ ਦੇ ਦਸਤਾਵੇਜ਼ ਮੁਤਾਬਕ 25 26 ਸਾਲ ਦਾ ਮੁੰਡਾ ਵਾ ਤੇ ਕੁੜੀ ਦੀ ਏਜ ਵੀ 18 ਤੋਂ ਬਾਅਦ ਹੈ ਦੋਵੇਂ ਮੇਜਰ ਨੇ ਤੇ ਜੋ ਵੀ ਕਾਨੂੰਨ ਮੁਤਾਬਕ ਵੰਦੀ ਕਾਰਵਾਈ ਹੈਗੀ ਉਹ ਚਲਿਆ